ਇੱਕ ਪਾਸੇ ਅੱਜ ਸੈਸ਼ਨ ਤੇ ਦੂਜੇ ਪਾਸੇ ਹੁਣ ਨਮਾਈ ਪਾਜ ਪਾਤੇ ਆਮ ਆਦਮੀ ਪਾਰਟੀ ਵਾਲਿਆਂ ਦੇ ਵਿੱਚ ਨਵਾਂ ਪੇਚ ਫਸ ਗਿਆ ਹੈ ਤੇ ਹੁਣ ਸਰਸਾ ਗਰਮ ਹੋਈ ਦਿਖਾਈ ਦੇ ਰਹੇ ਨੇ ਤੇ ਜਿਸ ਨੂੰ ਲੈ ਕੇ ਉਹਨਾਂ ਨੇ ਅਮਨ अरोड़ा ਨੂੰ ਸਿੱਧੀ ਚੇਤਾਵਨੀ ਦਖ ਦੇ ਦਿੱਤੀ ਹੈ ਤੇ ਉਹਨਾਂ ਦਾ ਕਹਿਣਾ ਹੈ ਕਿ ਜੋ ਤੁਸੀਂ ਬਿਆਨਾਂ ਨੂੰ ਤੋੜ ਮਰੋੜ ਕੇ ਪੇਸ਼ ਕੀਤਾ ਹੈ ਉਸ ਨੂੰ ਲੈ ਕੇ ਮਾਫੀ ਮੰਗੋ ਨਹੀਂ ਮੈਂ ਜਿਹੜਾ ਕਿ ਮਾਨ ਹਾਨੀ ਦਾ ਕੇਸ ਠੋਕਾਂਗਾ ਤੇ ਮਨਜਿੰਦਰ ਸਰਸਾ ਦੇ ਬੋਲੋ ਅਮਨ अरोड़ा ਨੂੰ ਸਿੱਧੀ ਚੇਤਾਵਨੀ ਤੱਕ ਦੇ ਦਿੱਤੀ ਗਈ ਹੈ ਤੇ ਜਿਸ ਨੂੰ ਲੈ ਕੇ ਹੁਣ ਆਮ ਆਦਮੀ ਪਾਰਟੀ ਤੇ ਭਾਜਪਾ ਦੇ ਵਿੱਚ ਪੇਚ ਫਸਾ ਹੋਇਆ ਨਜ਼ਰ ਆ ਰਿਹਾ ਤੇ ਉਥੇ ਆਮ ਆਦਮੀ ਪਾਰਟੀ ਦੇ ਪੰਜਾਬ ਪ੍ਰਧਾਨ ਜਿਹੜੇ ਕਿ ਅਮਨ अरोड़ा ਉਹਨਾਂ ਨੂੰ ਸਿੱਧੀ ਚੇਤਾਵਨੀ ਤੱਕ ਦੇ ਦਿੱਤੀ ਗਈ ਹੈ ਹੋਰ ਕੀ ਕੁਝ ਕਹਿਣਾ ਹੈ ਆਓ ਤੁਹਾਨੂੰ ਸੁਣਾਉਂਦੇ ਆਮ ਆਦਮੀ ਪਾਰਟੀ ਕੱਲ ਦੀ ਮੇਰੀ ਪੰਜਾਬ ਦੇ ਅੰਦਰ ਕੀਤੀ ਹੋਈ ਪ੍ਰੈਸ ਕਾਨਫਰੰਸ ਤੋਂ ਤਿਲ ਮਲਾਈ ਪਈਏ ਇੱਕਦ ਅੱਛੀ ਲੱਗੀ ਪੂਰੀਆਂ ਮਿਰਚਾਂ ਲੱਗੀਆਂ ਨੇ ਔਰ ਮੇਰੀਆਂ ਵੀਡੀਓ ਕੱਟ-ਕੱਟ ਕੇ ਪਾ ਰਹੇ ਨੇ ਔਰ ਨਾਲ ਅਮਨ अरोड़ा ਜਿੱਦਾਂ ਮੈਂ ਹੁਣੇ ਬਿਆਨ ਦੇਖ ਰਿਹਾ ਸੀ ਮੈਂ ਅਮਨ अरोड़ा ਜੀ ਨੂੰ ਕਹਿਣਾ ਚਾਹੁੰਦਾ ਜੇ ਤੁਸੀਂ ਜੋ ਇਹ ਝੂਠ ਬੋਲਿਆ ਮੇਰੇ ਕੱਟ ਕੇ ਵੀਡੀਓ ਆਪਣੇ ਨਾਲ ਪਾਈ ਆ ਔਰ ਇਹ ਕੀ ਹੈ ਕਿ ਪਾਜਪਾ ਦਾ ਗੈਂਗਸਟਰ ਨਾਲ ਪਿਆਰ ਜੇਕਰ ਤੁਸੀਂ ਇਹ ਝੂਠਾ ਜੋ ਵੀਡੀਓ ਕੱਟ ਕੇ ਪਾਈ ਹੈ ਵਾਪਸ ਨਾ ਲਈ ਔਰ ਜਨਤਕ ਤੌਰ ਤੇ 24 ਘੰਟੇ ਚ ਮਾਫੀ ਨਹੀਂ ਮੰਗੀ ਮਾਨਾ ਨੀ ਦਾ ਕੇਸ ਪਾਉਂਗਾ ਔਰ ਤੁਹਾਨੂੰ ਸਬਕ ਸਿਖਾਉਂਗਾ ਆਮ ਆਮੀ ਪਾਰਟੀ ਲੀਡਰਾਂ ਨੂੰ ਸਬਕ ਸਿਖਾਉਂਗਾ ਦੁਬਾਰਾ ਜ਼ਿੰਦਗੀ ਚ ਮੇਰੇ ਨਾਲ ਪੰਗਾ ਨਹੀਂ ਲੈਣਗੇ ਦੂਜੀ ਗੱਲ ਮੈਂ ਫੇਰ ਬੜਾ ਜ਼ੋਰ ਦੇ ਕੇ ਕਹਿ ਦਵਾਂ ਬਿਲਕੁਲ ਜੋ ਤੁਸੀਂ ਪੰਜਾਬ ਸਟੇਟ ਬਣਾ ਦਿੱਤਾ ਹੈ ਪੁਲੀਸ ਸਟੇਟ ਬਣਾਉਂਦਾ ਹੈ ਪੰਜਾਬ ਨੂੰ ਤੁਸੀਂ ਲੋਕਾਂ ਨੂੰ ਚੁੱਕ ਚੁੱਕ ਕੇ ਮਾਰਦੇ ਪੈਜੇ ਗੈਂਗ ਕਿੰਨੇ ਪਹਿਲਾਂ ਕੀਤੇ ਨੇ ਤੁਸੀਂ ਇਹ ਪੈਸੇ ਐਕਸਟਰਸ਼ਨ ਦਾ ਕੌਣ ਲੈ ਰਿਹਾ ਹੈ ਇਹ ਤੁਹਾਡੀ ਸਰਕਾਰ ਦੇ ਲੋਕ ਲੈ ਰਹੇ ਨੇ ਤਾਂ ਹੀ ਸਰਕਾਰ ਦੇ ਲੋਕ ਪੈਸੇ ਲੈ ਰਹੇ ਨੇ ਤਾਂ ਹੀ ਸੱਚਾਈ ਸਾਹਮਣੇ ਆਉਣ ਦਿੰਦੇ ਵਰਨਾ ਸੰਜੀਵ ਵਰਮਾ ਜੀ ਦੇ ਪਕੜੇ ਹੋਏ ਲੋਕਾਂ ਤੋਂ ਸੱਚਾਈ ਸਾਹਮਣੇ ਆਉਣੀ ਸੀ ਕਿੰਨਾ ਕਿੰਨਾ ਨੇ ਪੈਸੇ ਮੰਗੇ ਹੋ ਛਿੱਸਾ ਕਿਦਾ ਕਿਦਾ ਸੀ ਸਰਕਾਰ ਦੇ ਕਿਹੜੇ ਕਿਹੜੇ ਲੋਕ ਇਸ ਇਨਵੋਲ ਸੀਗੇ ਕਿੰਨਾ ਲੋਕਾਂ ਦੇ ਵਿੱਚ ਦਾ ਲੈਣ ਦੇਣ ਸੀ ਇਹ ਸੱਚਾਈ ਸਾਹਮਣੇ ਨਾ ਆਵੇ ਤੁਸੀਂ ਇੱਕ ਫੇਕ ਇਨਕਾਊਂਟਰ ਕਰਵਾਇਆ ਹੈ ਚੌਥਾ ਮੁਕਾਬਲਾ ਕਰਾਇਆ ਹੈ ਔਰ ਡਰਾਮੇ ਬਾਜੀ ਨਾਲ ਕਰਵਾਇਆ ਹੈ ਤੁਸੀਂ ਜੇ ਉੱਥੇ ਅਸੀਂ ਹਥਿਆਰ ਲੱਪਣ ਗਏ ਸੀਗੇ ਉੱਥੇ ਜਿਹੋ ਉਹਨਾਂ ਗੱਡੇ ਹੋਏ ਸੀਗੇ ਸਾਹਮਣੇ ਗੋਲੀ ਚਲਾਤੀ ਕਿਸੇ ਨੇ ਇਹ ਸਕੂਲ ਜਾਂਦੇ ਬੱਚਿਆਂ ਲੈ ਕੇ ਬੜਾਈ ਹੈ ਨਾ ਸਟੋਰੀ ਇਹਦਾ ਫੜਦਾ ਫਾਸਕਰਾ ਕੇ ਛੱਡੂੰਗਾ ਔਰ ਮੈਂ ਫੇਰ ਕਹਿ ਰਿਹਾ ਜਿਹੜੇ ਜਿਹੜੇ ਪੁਲਿਸ ਵਾਲਿਆਂ ਨੇ ਇਸ ਫੇਕ ਇਨਕਾਊਂਟਰ ਚ ਇਨਵੋਲ ਹੋਇਆ ਨਾ ਕਰਿਓ ਜੀ ਕਿਉਂਕਿ ਦਿਨ ਗਿਣੇ ਨੇ ਉਹ ਤੁਹਾਡੇ ਕੋਲ ਵੀ ਪਿੱਛੇ ਪਾਉਂਗਾ ਉਹਨਾਂ ਬੇਸ ਕੰਮ ਤੇ ਔਰ ਐਸਾ ਪਿੱਛੇ ਪਾਉਂਗਾ ਕਿ ਸਾਰੀਆਂ ਪਰਤਾਂ ਅੰਦਰ ਪਰਤਾਂ ਕੋਲ ਕੇ ਰੱਖ ਦੂੰਗਾ ਔਰ ਜਿਹੜੇ ਲੋਕ ਐਕਸਟਰ ਕੁਆਮ ਆਦਮੀ ਪਾਰਟੀ ਦੇ ਲੋਗ ਨੇ ਕੁਆਮ ਆਦਮੀ ਪਾਰਟੀ ਦੇ ਲੀਡਰ ਨੇ ਜਿਹੜਾ ਐਕਸਟਰੈਕਸ਼ਨ ਤੋਂ ਪੈਸਾ ਲੈ ਰਹੇ ਨੇ ਉਹ ਸੱਚਾਈ ਸਾਹਮਣੇ ਨਾ ਆਵੇ ਇਸ ਕਰਕੇ ਪੰਜਾਬ ਨੂੰ ਪੁਲਿਸ ਸਟੇਟ ਬਣਾ ਕੇ ਰੱਖ ਦਿੱਤਾ ਗਿਆ ਉਸ ਦਿਨ ਬਠਿੰਡੇ ਅੰਦਰ ਬੇਕਸੂਰ ਲੋਕ ਨੂੰ ਟਾਰਚਰ ਕਰ ਕਰਕੇ ਮਾਰਦਾ ਕਿੰਨੇ ਲੋਕਾਂ ਨੂੰ ਲੱਬ ਲੱਬ ਕੇ ਤੁਸੀਂ ਨਕਲੀ ਐਂਕਾਊਂਟਰ ਦਿਖਾ ਦਿਖਾ ਕੇ ਮਾਰਦੇ ਪਏ ਜੇ ਮਾਮਾ ਦੇ ਪੁੱਤਾਂ ਨੂੰ ਮਾਰਦੇ ਪਏ ਜੇ ਔਰ ਮਾਮਾ ਦੇ ਪੁੱਤਾਂ ਤੋਂ ਮਰਵਾਉਂਦੇ ਪਏ ਜੇ ਤੁਸੀਂ ਪਹਿਲਾਂ ਐਂਕਾਊਂਟਰ ਕਰਾ ਕਰਨ ਤੋਂ ਪਹਿਲਾਂ ਖੁਦ ਤੁਸੀਂ ਜਾ ਕੇ ਲੋਕਾਂ ਦੇ ਕਤਲੇਆਮ ਕਰਾਰੇ ਜੇ ਖੁਦ ਐਂਕਾਊਂਟਰ ਕਰਾਰੇ ਜੇ ਬਾਅਦ ਅੰਦਰ ਇਹ ਸਾਰੀ ਚੀਜ਼ਾਂ ਔਰ ਮੈਂ ਕਹਿ ਦਵਾ ਮਨ ਅਰੋੜਾ ਜੀ ਨੂੰ 24 ਘੰਟਿਆਂ ਚ ਨਹੀਂ ਮਾਫੀ ਮੰਗੀ ਤੇ ਤੁਹਾਨੂੰ ਇੱਥੇ ਮਾਮਲੇ ਦਾ ਕੇਸ ਵੀ ਪਾਉਂਗਾ ਔਰ ਕ੍ਰਿਮੀਨਲ ਕੇਸ ਪਾ ਕੇ ਅਮਾਨਾ ਨੀਦਾ ਔਰ ਇੱਕ ਐਸਾ ਸਬਕ ਸਿਖਾਉਂਗਾ ਕਿ ਦੁਬਾਰਾ ਜ਼ਿੰਦਗੀ ਚ ਕੋਈ ਐਸੀ ਫਰਾਡ ਵੀਡੀਓ ਪਾਉਣ ਦੀ ਮੇਰੀ ਕੋਈ ਜ਼ਰੂਰਤ ਨਹੀਂ ਕਰੇਗਾ ਮੇਰੀ ਗੱਲ ਯਾਦ ਰੱਖੋ ਅਰੋੜਾ ਜੀ